ਸਤਿਨਾਮ ਉਹਨੇ ਆਪਾਂ ਜਾਣ ਦੇਣਾ ਸਾਰਿਆਂ ਨੂੰ ਵਾਪਸ ਮੁੜਨੇ ਸਾਡਾ ਤੇ ਜਾ ਕੇ ਵੇਖੋ ਕੀ ਹਾਲ ਹੈ ਪਾਣੀ ਦਾ ਆ ਆ ਮੇਰਾ ਫੇਰੀ ਨਹੀਂ ਚਲੇਗੀ ਆ ਜਰਾ ਜੀ ਨਹੀਂ ਚਲੇਗੀ ਅਸੀਂ ਪਿੰਡ 'ਚ ਇਸ ਕਰਕੇ ਨਹੀਂ ਵਰਦਦੇ ਸਾਡਾ ਪਾਣੀ ਦਾ ਹਾਲ ਕਰਕੇ ਦੋ ਸਾਰਾ ਜੱਟਾਂ ਨੇ ਮਾਲ ਲੈ ਛੱਪੜ ਸਾਰਾ ਮਾਲ ਲੈ ਪੂਰੀ ਜਾਂਦੀ ਹੈ ਜੱਟ ਮਿੱਟੀ ਪਾਪਾ ਕੇ ਪੂਰੀ ਜਾਂਦੇ ਪੂਰੀ ਜਾਂਦੀ ਹੈ ਛੱਪੜ ਹਾਲ ਨੂੰ ਮੈਂ ਜਾ ਕੇ ਡਾਕ ਜਾਂਦੇ ਸਾਡੇ ਜੋ ਹੱਥੋਂ ਸਾਡੇ ਪਿੰਡ ਲੋਕੀ ਮੈਂ ਜਾ ਕੇ ਡਾਕ ਜਾਂਦੇ ਜੱਟ ਲੋਕ ਮੈਂ ਜਾ ਕੇ ਡਾਕ ਜਾਂਦੇ ਸਤਿਨਾਮ ਸ੍ਰੀ ਮਰਦਾਬਾ ਸਾਥੇ ਜਿੱਤਾਂ ਦੇ ਸਕੂਲ ਆ ਬੱਚੇ ਪੜ ਸਕਦੇ ਆ ਕਦੋਂ ਪੜ ਸਕਦੇ ਸਾਡੇ ਗਰੀਬਾਂ ਦੇ ਬੱਚੇ ਕਿਉਂ ਨਹੀਂ ਪੜ ਸਕਦੇ ਇਸ ਕਰਕੇ ਨਹੀਂ ਪੜ ਸਕਦੇ ਕਿ ਅਸੀਂ ਗਰੀਬ ਆ ਦਿਹਾੜੀਦਾਰ ਬੰਦਾ ਉਹ ਨਾ ਛੱਡ ਕੇ ਆ ਸਕਦੇ ਨਾ ਲੈ ਕੇ ਜਾ ਸਕਦੇ ਤੇ ਬੱਚੇ ਨਿੱਕੇ ਨੇ ਛੋਟੇ ਨੇ ਉਹਨਾਂ ਨੂੰ ਪੁੱਛੀ ਤਾਂ ਤੁਸੀਂ ਕਿਉਂ ਨਹੀਂ ਭੇਜ ਰਹੇ ਉਹ ਕਹਿੰਦੇ ਗਾੜੀ ਤੇ ਪਾਣੀ ਨਾ ਪਹਿਲੇ ਦਿਨ ਆਪ ਸੜ ਕੇ ਆਈ ਕਹਿ ਕਹਿ ਕੇ ਹਾਰ ਹੋ ਗਏ ਮੈਂਬਰਾਂ ਸਰਪੰਚਾਂ ਨੂੰ ਸਾਡੀ ਕੋਈ ਸੁਣਾਈ ਨਹੀਂ ਜੀ ਅੱਜ ਕੀ ਨਾਂ ਤੁਹਾਡਾ ਮੇਰਾ ਨਾਂ ਲੀਲਮਿਆ ਕਿਹੜਾ ਪਿੰਡ ਹੈ ਜੀ ਮੇਰਾ ਪਿੰਡ ਕੋਟਰਜਾਦਾ ਸੌੜੇ ਮੇਰੇ ਕੀ ਗੱਲ ਆ ਤੁਸੀਂ ਆਹ ਰਾਹ ਬੰਦ ਕੀਤਾ ਪਹਿਲਾਂ ਤੇ ਕਿਹਨੂੰ ਪਿੰਡ 'ਚ ਨਹੀਂ ਵੜਨ ਦੇਦੇ ਅਸੀਂ ਪਿੰਡ 'ਚ ਇਸ ਕਰਕੇ ਨਹੀਂ ਵੜਦੇ ਦਿੰਦੇ ਸਾਡਾ ਪਾਣੀ ਦਾ ਹਾਲ ਕਰਕੇ ਤਾਂ ਸਾਡੇ ਆ ਵੇਖੋ ਛੱਪੜ ਕਿਦਾਂ ਸਾਰਾ ਜੱਟਾਂ ਨੇ ਮਾਲ ਲਿਆ ਛੱਪੜ ਸਾਰਾ ਮਾਲ ਲਿਆ ਪੂਰੀ ਜਾਂਦੀ ਆ ਜੱਟ ਮਿੱਟੀ ਪਾ ਪਾ ਕੇ ਪੂਰੀ ਜਾਂਦੇ ਪੂਰੀ ਜਾਂਦੀ ਆ ਛੱਪੜ ਆਹਦਾ ਪਾਣੀ ਕਿੱਧਰ ਜਾਣਾ ਹਾਡਾ ਪਾਣੀ ਆ ਵੇਖੋ ਕਿਦਾਂ ਨੱਕੇ ਲਾਇਆ ਹਾਡੇ ਬੂਹਾਂ ਦੇ ਗਾੜੀ ਜੇ ਅਸੀਂ ਇਤਰਾ ਛੱਪੜ ਪੂਰਦੇ ਆ ਜੱਟ ਪੂਰੀ ਜਾਂਦੇ ਪੂਰੀ ਜਾਂਦੇ ਛੱਪੜ ਕਾਲੀ ਪੂਰਦੇ ਉਹ ਸਰਕਾਰ ਦਾ ਛੱਪੜ ਨਹੀਂ ਪੂਰਨਾ ਚਾਹੀਦਾ ਕਰਨੀ ਪੂਰਦੀ ਆ ਸਾਡੇ ਬੱਚੇ ਨਹੀਂ ਸਕੂਲੇ ਜਾ ਸਕਦੇ ਜਿੱਥਾ ਨੇ ਸਕੂਲੇ ਬੱਚੇ ਪੜ ਸਕਦੇ ਆ ਕਰਨੀ ਪੜ ਸਕਦੇ ਸਾਡੇ ਗਰੀਬਾਂ ਦੇ ਬੱਚੇ ਕਿਉਂ ਨਹੀਂ ਪੜ ਸਕਦੇ ਇਸ ਕਰਕੇ ਨਹੀਂ ਪੜ ਸਕਦੇ ਵੀ ਅਸੀਂ ਗਰੀਬ ਆ ਸਾਡੇ ਬੱਚਾ ਨੂੰ ਸਕੂਲੇ ਸਕੂਟ ਛੁੱਟੀ ਕਰਾਉਣੀ ਪੈਂਦੀ ਆ ਪਾਣੀ ਅਜ ਸੁਨਾਈ ਸੁਨਾਈ ਨਹੀਂ ਹੁੰਦੀ ਇਸ ਪਿੰਡ ਚ ਕਰਨੀ ਨਹੀਂ ਦੀ ਹਾਣੂ ਮੈਂ ਜਾ ਕੇ ਡਾਕ ਜਾਂਦੇ ਸਾਡੇ ਜੋ ਹਟੋ ਹਟ ਪਿੰਡ ਲੋਕੀ ਮੈਂ ਜਾ ਕੇ ਡਾਕ ਜਾਂਦੇ ਜੱਟ ਲੋਕ ਮੈਂ ਜਾ ਕੇ ਡਾਕ ਜਾਂਦੇ ਲੋਕੀ ਆਂਦੇ ਸ਼ਰਬਤ ਚ ਭਰ ਕੇ ਪਾਣੀ ਇਹਨਾਂ ਨੂੰ ਪਿਉ ਉਸ ਤਰ੍ਹਾਂ ਚ ਕਲੋਜਣਾ ਨੂੰ ਕਰਨੀ ਕਰਨ ਕੀ ਗੱਲ ਹੈ ਜਨਾਨੀਆਂ ਨੇ ਸੁਨਾਈ ਕਰਨੀ ਆਪਣੀ ਕਰਨੀ ਕਰਨ ਨਹੀਂ ਉਹ ਕਿਉਂ ਉਹਨਾਂ ਦੇ ਬੱਚੇ ਸਕੂਲੇ ਨਹੀਂ ਜਾਂਦੇ ਕਰ ਲਈ ਜੇ ਉਹ ਇਸ ਕਰਕੇ ਪਿੰਡ ਚ ਤਾਂ ਨਾ ਧੰਨਾ ਲਾਇਆ ਇਸ ਕਰਕੇ ਕਿਸੇ ਨੂੰ ਨਹੀਂ ਆਪਾਂ ਜਾਂਦੇ ਨਾ ਸਾਰਿਆਂ ਨੂੰ ਵਾਪਸ ਸਮੋੜਨੇ ਫਾੜਾ ਤੇ ਜਾ ਕੇ ਵੇਖੋ ਕੀ ਹਾਲ ਹੈ ਪਾਣੀ ਦਾ ਕੀ ਮੰਗ ਕਰਦੇ ਜਣਾਂ ਛੱਪੜਦੇ ਹਾਂ ਛੱਪੜ ਦੋ ਮੇਰਾ ਨਾਮ ਸਰਬਜੀਤ ਕੌਰ ਹੈ ਮੈਂ ਐਸੋਸੀਏਟ ਪ੍ਰੀ ਪ੍ਰਾਇਮਰੀ ਟੀਚਰ ਆ ਵੇਖੋ ਜੀ ਮੁਸ਼ਕਲ ਇਹ ਆ ਸਾਡੇ ਕੋਲ 3 ਤੋਂ 5 ਸਾਲ ਦੇ ਬੱਚੇ ਆਣਦੇ ਆ ਜਿਹੜਾ ਸਰਕਾਰੀ ਸਕੂਲਾਂ ਵਿੱਚ ਪ੍ਰੀ ਪ੍ਰਾਇਮਰੀ ਸਰਕਾਰ ਨੇ ਤੋਰੀਆ ਸਰਕਾਰ ਨੇ ਬਹੁਤ ਵਧੀਆ ਪਰਾਲਾ ਕੀਤਾ ਹੋਇਆ ਹੈ ਵੀ 3 ਸਾਲ ਤੋਂ 5 ਸਾਲ ਦੇ ਬੱਚੇ ਸਾਨੂੰ ਦਿੱਤੇ ਹੋਏ ਆ ਪਰ ਕੀ ਕਰੀਏ ਬੱਚੇ 2 ਕਿਲੋਮੀਟਰ ਤੋਂ ਚੱਲ ਕੇ ਸਾਡੇ ਪਿੰਡ ਕੋਟੜ ਜਿਆਦਾ ਪੜਨ ਆਉਂਦੇ ਆ ਅੱਗੇ ਵੇਖੋ ਪਾਣੀ ਵੇਖੋ ਕਿੰਨਾ ਬੱਚੇ ਆਣ ਨਹੀਂਦੇ ਬੱਚਾ ਤਾਂ ਆਇਆ ਨਹੀਂ ਜਾਣਦੇ ਉਹਨਾਂ ਦੇ ਜਿਹੜੇ ਮਾਪਿਓ ਆ ਉਹ ਇੱਕ ਦਿਹਾੜੀਦਾਰ ਬੰਦਾ ਉਹ ਨਾਂ ਛੱਡ ਕੇ ਆ ਸਕਦੇ ਆ ਨਾਂ ਲੈ ਕੇ ਜਾ ਸਕਦੇ ਆ ਤੇ ਬੱਚੇ ਨਿੱਕੇ ਨੇ ਛੋਟੇ ਨੇ ਉਹਨਾਂ ਨੂੰ ਪੁੱਛੀ ਤਾਂ ਤੂੰ ਕਿਉਂ ਨਹੀਂ ਭੇਜ ਰਿਹਾ ਉਹ ਕਹਿੰਦੇ ਗਾੜੀ ਤੇ ਪਾਣੀ ਨਹੀਂ ਨਾ ਵਾਕਿਆ ਹੀ ਉਹ ਜਿਹੜਾ ਛੱਪੜ ਆ ਉਹਦਾ ਪਾਣੀ ਸਾਰਾ ਸੜਕ ਦੇ ਉੱਪਰ ਆਇਆ ਹੋਇਆ ਬੱਚੇ ਆਣ ਵੀ ਕਿੱਦਾਂ ਜੇ ਕੋਈ ਬੱਚਾ ਆਉਂਦਾ ਮੈਨੂੰ ਆਂਦੇ ਤੁਸੀਂ ਆਪਣਾ ਰਿਸਕ ਲਓ ਮੈਂ ਕਿੱਦਾਂ ਲਵਾਂ ਜੇ ਕਿਸੇ ਦਾ ਬੱਚਾ ਛੱਪੜ ਦੇ ਵਿੱਚ ਡਿੱਗ ਪੇ ਮੈਂ ਕਿੱਦਾਂ ਪੂਰਾ ਕਰੂੰਗਾ ਬੱਚੇ ਨੂੰ ਇਸ ਕਰਕੇ ਮੇਰੀ ਸਰਕਾਰ ਦੇ ਅੱਗੇ ਇਹੋ ਹੱਥ ਜੋੜ ਕੇ ਬੇਨਤੀ ਆ ਵੀ ਪਿੰਡ ਦੇ ਵਿਕਾਸ ਵੱਲ ਧਿਆਨ ਦਿਓ ਜਿੱਥੇ ਵੀ ਛੱਪੜ ਹੈਗਾ ਉਹ ਛੱਪੜ ਨੂੰ ਉੱਥੇ ਪਹਚਾਇਆ ਜਾਵੇ ਤੇ ਨਾ ਪਰੇਸ਼ਾਨੀ ਬੱਚਿਆਂ ਨੂੰ ਕੀਤੀ ਜਾਵੇ ਕਿਉਂਕਿ ਬੱਚਿਆਂ ਦੀ ਪੜ੍ਹਾਈ ਇਸ ਪਾਣੀ ਦੇ ਨਾਲ ਬਹੁਤ ਜ਼ਿਆਦਾ ਖਰਾਬ ਹੋਣ ਦੀ ਹੈ ਕਿਹੜਾ ਪਿੰਡ ਕੀ ਮੁਸ਼ਕਲ ਹੈ ਸਸੀਕਲ ਵੀਰ ਜੀ ਜੀ ਆਇਆਂ ਨੂੰ ਜੀ ਅਸੀਂ ਇਹ ਮੰਗ ਕਰਦੇ ਆ ਕਿ ਸਾਡਾ ਇੱਥੇ ਪਾਣੀ ਦਾ ਕਵਾਸ ਕੋਈ ਨਹੀਂਗਾ ਤੇ ਜਿਹੜੇ ਮੈਂਬਰ ਸਰਪੰਚ ਆ ਬਿਲਕੁਲ ਨਹੀਂ ਸੁਣਾਈ ਸਾਡੀ ਗੱਲ ਨਹੀਂ ਜਦੋਂ ਵੋਟਾਂ ਲੈਣ ਦਾ ਟਾਈਮ ਹੁੰਦਾ ਤਾਂ ਸਾਡੇ ਘਰ ਜਾਂਦੇ ਨੇ ਪੱਗਾ ਬੰਨ ਕੇ ਪਰ ਐਰਕਾ ਕੋਈ ਵੋਟਾਂ ਲੈਣ ਚੱਲ ਗਿਆ ਤੇ ਸਾਡੇ ਤੋਂ ਬੁਰਾ ਕੋਈ ਨਹੀਂ ਜੇ ਕੋਈ ਸਾਡਾ ਭਾਵੇਂ ਆਪਣਾ ਹੀ ਪਿੰਡ ਭਰਾ ਹੋਵੇ ਮੁਸ਼ਕਲ ਕੀ ਹੈ ਪਿੰਡ ਮੁਸ਼ਕਲ ਜੀ ਇਹ ਆ ਕਿ ਸਾਨੂੰ ਪਾਣੀ ਦਾ ਕੋਈ ਖਵਾਸ ਹੋਣਾ ਚਾਹੀਦਾ ਵਾ ਛੱਪੜ ਜਿੱਥੇ ਸਰਕਾਰੀ ਹੈਗਾ ਉੱਥੇ ਨਿਕਲਣਾ ਚਾਹੀਦਾ ਕੋਈ ਕੰਪਲੇਂਟ ਕੀਤੀ ਹੈ ਇਸ ਸਬੰਧੀ ਨਹੀਂ ਜੀ ਅਹੀਂ ਆ ਕੋਈ ਕੰਪਲੇਂਟ ਨਹੀਂ ਕੀਤੀ ਅਸੀਂ ਅੱਜ ਪਹਿਲੇ ਦਿਨ ਹੀ ਆਕ ਸੜ ਕੇ ਅਹੀਂ ਕਹਿ-ਕਹਿ ਕੇ ਹਾਰ ਹੋ ਗਏ ਮੈਂਬਰਾਂ ਸਰਪੰਚਾਂ ਨੂੰ ਸਾਡੀ ਕੋਈ ਸੁਣਾਈ ਨਹੀਂ ਜੀ ਮੈਂਬਰ ਨੂੰ ਸਰਪੰਚ ਨੂੰ ਕਿਹਾ ਪਹਿਲਾਂ ਹਾਂਜੀ ਕਿਹਾ ਜੀ ਕੋਈ ਨਹੀਂ ਸੁਣਦਾ ਮੈਂਬਰ ਸਰਪੰਚ ਕਹਿ ਦਿੰਦਾ ਸਾਡੀ ਕੋਈ ਸੁਣਾਈ ਨਹੀਂ ਹੁਣ ਕੀ ਮੰਗ ਕਰਦੇ ਹੋ ਹਾਂ ਨਾ ਇਹ ਮੰਗ ਕਰਦੇ ਆ ਕਿ ਜਿੱਥੇ ਸਰਕਾਰੀ ਛੱਪੜ ਹੈਗਾ ਉੱਥੇ ਨਿਕਲ ਜਾਵੇ ਕੀ ਨਾਂ ਹੈ ਕਿਹੜਾ ਪਿੰਡ ਹੈ ਸਰਪੰਚ ਕਿਹੜਾ ਚੰਗਾ ਪਿੰਡ ਸਾਡੇ ਕੋਠੜਾ ਜਦਾ ਸਰਪੰਚ ਜਲਾਲ ਸਿੰਘ ਇਹ ਤੁਹਾਨੂੰ ਦੱਸ ਨਹੀਂ ਗਿਆ ਇਹੋ ਪਿੰਡ ਹੈ ਇਹ ਮੇਬੀ ਹਲੋ ਧਰਨਾ ਲਗਾਇਆ ਗਿਆ ਬਾਹਰ ਕੀ ਕਿਟ ਦੇ ਵਿੱਚ ਨਾ ਪਾਣੀ ਦਾ ਨਿਕਾਸ ਹੈਗਾ ਪਾਣੀ ਵੀ ਕੱਗ ਨਹੀਂ ਜਿਹੜੇ ਬੱਚੇ ਸਕੂਲੀ ਆ ਪਾਣੀ ਕੋਈ ਤੇ بارش ਦਾ ਤੇ ਕੋਈ ਛਪੜ ਦਾ ਪਾਣੀ ਹੁਣ ਸਾਡਾ ਜਿਹੜੇ 6 ਮਹੀਨੇ ਹੋ ਗਏ ਸਾਨੂੰ ਸਪੈੰਡ ਹੋ ਗਏ ਆ ਸਾਡਾ ਕੋਈ ਕੰਮ ਨਹੀਂ ਪਾਣੀ ਕਰਦਾ ਕੇ ਪਾਣੀ ਹੀ ਕਰਦੇ ਰਹੇ ਆ ਸਾਰਾ ਕੰਮ ਕਰਦੇ ਆ ਤੇ ਛਪੜ ਚ ਪਾਣੀ ਨਿਕਲਣ ਵਾਲਾ ਸਫਾਈ ਹੋਣ ਵਾਲੀ ਆ ਹੁਣ ਪ੍ਰਬੰਧਕ ਲੱਗੇ ਆ ਤੇ ਉਹ ਹੀ ਹੁਣ ਕਰਾ ਸਕਦੇ ਆਹੀ ਤੇ ਕੋਈ ਕੰਮ ਕਰਾ ਨਹੀਂ ਸਕਦੇ ਤੁਸੀਂ ਆਪਣੇ ਸਮੇ ਇਹ ਗਲੀਆਂ ਬਣਾਈਆਂ ਇਹੀ ਗਲੀਆਂ ਬਣਾਈਆਂ ਆਪਣੇ ਸਮੇ ਗਲੀਆਂ ਬਣੀਆਂ ਮੁਸ਼ਕਲ ਹੁਣ ਕੋਈ ਨਹੀਂ ਮੁਸ਼ਕਲ ਪਾਣੀ ਨਹੀਂ ਆ ਛੱਪੜ ਪਰਿਆ ਛੱਪੜ ਦਾ ਪਾਣੀ ਬਾਹਰ ਆ ਰਿਹਾ ਸਫਾਈ ਨਹੀਂ ਹੋਈ ਉਹਦੀ ਛੱਪੜ ਦੀ ਸਫਾਈ ਹੋਣ ਵਾਲੀ ਹੈ ਤੇ ਉਹਦਾ ਪਾਣੀ ਕੱਢਿਆ ਜਾਵੇ ਬਾਹਰ